ਹਾਂ, ਇੱਕ ਪਾਸਾ ਰੱਖਣ ਤੇ ਮੁੱਖ ਮੰਤਰੀ ਬਣ ਸਕਦੇ ਨੇ।
ਜੀ।
ਸੰਗਤ ਨੂੰ ਜੋੜਨਾ ਪੈਂਦਾ, ਉਹਦੇ ਇਹਨਾਂ ਤੋਂ ਹੋਇਆ ਨਹੀਂ।
ਹੂੰ।
ਇੱਕ ਦਸ ਕੁ ਬੰਦੇ ਜੋੜ ਕੇ ਇਹਨਾਂ ਨੇ ਐਡਾ ਮਾਣ ਕਰ ਲਿਆ, ਕੋਲ ਪੱਲੇ ਕੁਛ ਵੀ ਨਹੀਂ। ਰਾਜ ਲੈਣ ਦਾ ਵੀ ਕੋਈ ਤਰੀਕਾ ਕੋਈ ਯਾਰ, ਸਾਡੇ ਪਹਿਲੇ ਤੇ ਸਾਡੀ ਏਕਤਾ ਕੋਈ ਨਹੀਂ।
ਹੂੰ।
ਜੇ ਤੁਸੀਂ ਚਾਰ ਕੁ ਬੰਦੇ ਬਗੈਰ ਰੌਲਾ ਪਾ ਕੇ ਉੱਠੋਗੇ ਤੇ ਜੇਲ੍ਹ 'ਚ ਹੀ ਜਾਓਗੇ। ਜਦੋਂ ਸਾਡੀ ਜੀਭ ਨੂੰ ਜੰਦਰਾ ਲਾਇਆ ਹੈ, ਉਹ ਜੰਦਰਾ ਫਿਰ ਤੋੜਾਂਗੇ ਤੇ ਫਿਰ ਡਿਬਰੂਗੜ੍ਹ ਤੇ ਫਿਰ ਇਹ ਭੈੜੀ ਨੀਤੀ ਇਹਨਾਂ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ।
ਹੂੰ।
ਇਹ ਆਪਣੀਆਂ ਆਰਐਸ ਰਾਹੀਂ ਕਾਪੀਆਂ ਬਣਾ ਬਣਾ ਕਿਤਾਬਾਂ ਸਾਡੇ ਸਕੂਲਾਂ 'ਚ ਬੱਚਿਆਂ ਨੂੰ ਸਾਰਾ ਸਾਡਾ ਇਤਿਹਾਸ ਵਿਗਾੜੀ ਜਾਂਦੇ ਵੀ ਦੇਵੀ ਦੀ ਪੂਜਾ ਕਰਦਾ ਸੀ ਦਸਵੇਂ ਪਾਤਸ਼ਾਹ, ਗੁਰੂ ਤੇਗ ਬਹਾਦਰ ਚੋਰ ਸੀ, ਗੁਰੂ ਅਰਜਨ ਸਾਹਿਬ ਜੀ ਬਦਮਾਸ਼ ਸੀ।
ਹੂੰ। ਹੂੰ।
ਮਤਲਬ ਸਾਡਾ ਸਾਰਾ ਕੁਝ ਨਾ ਸਾਡੇ ਝੁੱਡੂਆਂ ਨੇ ਕੁਝ ਵਿਗਾੜ ਦਿੱਤਾ ਹੈ, ਸਾਡਾ ਪੱਲੇ ਇਹਨਾਂ ਨਹੀਂ ਕੁਝ ਛੱਡਿਆ। ਮੰਤਰੀ ਨੂੰ ਪਤਾ ਹੈ, ਮੰਤਰੀ ਨੂੰ ਪਤਾ ਹੈ ਵੀ ਇਹਨਾਂ ਦੇ ਪੱਲੇ ਕੁਝ ਨਹੀਂ ਇਹਨਾਂ ਦੇ।
ਉਹ ਮਾਂ ਨੂੰ ਕੱਢਣਾ ਵਿੱਚੋਂ
ਅਸੀਂ ਕੱਢ ਦੇਣਾ। ਮਾਂ ਕਾਹਦੀ ਹੈ ਜਿਹੜੀ ਮਾਂ ਖਾ ਗਈ ਹਰ ਚੀਜ਼, ਇਹਨੇ ਤਾਂ ਬੇੜਾ ਗਰਕ ਕਰ ਦਿੱਤਾ।
ਅੱਛਾ ਜੀ।
ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਨੀਂਹ ਰੱਖ ਗਿਆ ਵੀ ਜੇ ਫੌਜ ਛਡਾਣਗੇ ਨਾ ਤੇ ਖਾਲਸੇ ਰਾਜ ਦੀ ਨੀਂਹ ਟਿਕ ਗਈ।
ਹੂੰ। ਹੂੰ।
ਇਹਨੇ ਦੋ ਥਾਂ ਲੱਭੇ ਹਨ, ਜਾਂ ਧੁੰਮੇ ਕੋਲ ਤੇ ਜਾਂ ਹਰਪ੍ਰੀਤ ਕੋਲ, ਤੀਜਾ ਬੰਦਾ ਨਹੀਂ ਇਹਨੂੰ ਲੱਭਾ।
ਹੂੰ। ਅੱਛਾ ਜੀ। ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ ਭਾਈ ਗੁਲਜ਼ਾਰ ਸਿੰਘ ਦੇ ਕੋਲ, ਪੰਥ ਅਕਾਲੀ ਲਹਿਰ ਦੇ ਜਿਹੜੇ ਆਗੂ ਹੈਗੇ ਨੇ। ਸੋ ਪਿਛਲੇ ਸਮੇਂ ਜਿਹੜੇ ਭਾਈ ਅੰਮ੍ਰਿਤਪਾਲ ਦੁਬਈ ਤੋਂ ਕਹਿੰਦੇ ਆਏ ਸੀਗੇ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਇੱਕ ਬੜੀ ਵੱਡੀ ਲਹਿਰ ਚਲਾਈ, ਖਾਲਸਾ ਵਹੀਰ ਚਲਾਈ। ਸੋ ਜਿਹੜੇ ਨੌਜਵਾਨ ਸੀਗੇ ਨਸ਼ਿਆਂ ਦੇ ਵਿੱਚ ਗਰਕ ਹੋਏ ਪਏ ਸੀਗੇ ਜਾਂ ਹੋਰ ਪੰਥ ਦੇ ਵਿੱਚ ਬੜੀਆਂ ਕਮੀਆਂ ਸੀਗੀਆਂ, ਭਾਈ ਜਿਹੜੇ ਅੰਮ੍ਰਿਤਪਾਲ ਨੇ ਉਸ ਮੁਹਿੰਮ ਨੂੰ ਲੈ ਕੇ ਬੜੇ ਵੱਡੇ ਵੱਡੇ ਕੰਮ ਕੀਤੇ। ਸੋ ਭਾਈ ਅੰਮ੍ਰਿਤਪਾਲ ਨੂੰ ਪਿਛਲੇ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਲੈ ਗਏ ਸੀਗੇ ਡਿਬਰੂਗੜ੍ਹ ਦੇ ਨਾਲ ਜਿਹੜੇ ਨਾਲ ਸਾਥੀ ਵੀ ਉਸ ਟਾਈਮ ਗ੍ਰਿਫਤਾਰ ਹੋਏ ਸੀਗੇ। ਸੋ ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪਦਾ ਆਪ ਜੀ ਦਾ ਸਵਾਗਤ ਹੈ।
ਧੰਨਵਾਦ ਜੀ।
ਭਾਈ ਸਾਹਿਬ ਜੀ, ਜਿਹੜੇ ਪਿਛਲੇ ਸਮੇਂ ਦੀ ਆਪਾਂ ਗੱਲ ਕਰੀਏ, ਜਿਵੇਂ ਦੋ ਹਜ਼ਾਰ ਬਾਈ ਕੋ ਦੇ ਵਿੱਚ ਭਾਈ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਏ ਸੀਗੇ ਦੁਬਈ ਤੋਂ ਚੱਲ ਕੇ, ਉਹਨਾਂ ਨੇ ਇੱਕ ਵੱਡੀ ਲਹਿਰ ਚਲਾਈ ਸੀਗੀ ਅੰਮ੍ਰਿਤ ਦੀ ਤੇ ਇੱਕ ਪਾਸੇ ਨਸ਼ਾ ਜਿਹੜਾ ਨੌਜਵਾਨ ਕਰਦੇ ਸੀ ਉਹਨੂੰ ਖਤਮ ਕਰਨ ਦੀ।
ਹਾਂਜੀ,
ਦੋ ਹੀ ਲਹਿਰਾਂ ਚਲਾਈਆਂ ਸੀਗੀਆਂ ਜ਼ਿਆਦਾ, ਇੱਕ ਅੰਮ੍ਰਿਤ ਪਾਣ ਦੀ ਲਹਿਰ ਤੇ ਦੂਜੀ ਜਿਹੜੀ ਹੈਗੀ ਸੀ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ। ਤੀਜੀ ਲਹਿਰ ਜਿਹੜੀ ਹੈਗੀ ਸੀ ਖਾਲਸਾ ਵਹੀਰ, ਉਹਨਾਂ ਨੇ ਚਲਾਈ ਸੀਗੀ ਘਰ ਘਰ ਜਾ ਕੇ ਪਿੰਡਾਂ ਦੇ ਵਿੱਚ। ਸੋ ਇਹ ਸਾਰਾ ਸਿਸਟਮ ਕੁਝ ਲੋਕਾਂ ਨੂੰ ਚੰਗਾ ਨਹੀਂ ਲੱਗਿਆ, ਸਰਕਾਰ ਦੇ ਨੂੰ ਗਲਤ ਕਹਿ ਕਹਿ ਕੇ ਤੇ ਭਾਈ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਵਾਇਆ ਗਿਆ। ਸੋ ਭਾਈ ਅੰਮ੍ਰਿਤਪਾਲ ਦੇ ਸਾਥੀ ਤੇ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ, ਕਹਿੰਦੇ ਵੀ ਕਾਲੇ ਪਾਣੀ ਵਰਗੀ ਜੇਲ੍ਹ ਹੈਗੀ ਹੈ। ਸੋ ਦੋ ਸਾਲਾਂ ਤੋਂ ਉੱਥੇ ਬੰਦ ਸੀਗੇ। ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਦੇ ਐਨਐਸਏ ਤੋੜ ਦਿੱਤੀ ਗਈ, ਜਿਨ੍ਹਾਂ ਨੂੰ ਪੰਜਾਬ ਲਿਆਂਦਾ ਗਿਆ। ਸੋ ਭਾਈ ਅੰਮ੍ਰਿਤਪਾਲ ਨੂੰ ਦੋ ਸਾਲ ਪਹਿਲਾਂ ਐਨਐਸਏ ਲਾਈ ਰੱਖੀ, ਹੁਣ ਤੀਜੇ ਸਾਲ ਐਨਐਸਏ ਦੀ ਜਿਹੜੀ ਉਹਨਾਂ ਦੀ ਤਰੀਕ ਹੈਗੀ ਹੈ ਉਹਦੇ 'ਚ ਵਾਧਾ ਕਰ ਦਿੱਤਾ ਗਿਆ। ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜਾ ਇਹ ਸਾਰਾ ਸਿਸਟਮ?
ਠੀਕ ਹੈ ਵਾਹਿਗੁਰੂ ਜੀ, ਗੱਲ ਤੇ ਉਹ ਹੀ ਹੈ ਨਾ ਵੀ ਸਾਨੂੰ ਬੋਲਣ ਦਾ ਹੱਕ ਨਹੀਂ।
ਜੀ ਹੂੰ
ਖਾਮੋਸ਼ ਰਹਿ ਕੇ ਤੁਸੀਂ ਕਾਰੋਬਾਰ ਕਰੋ ਤੇ ਕਿਸੇ ਤਰ੍ਹਾਂ ਦਾ ਬਿਆਨਬਾਜ਼ੀ ਨਾ ਕਰੋ।
ਜੀ ਜੀ ਹੂੰ
ਨਾ ਤੁਹਾਨੂੰ ਕਿਸੇ ਰਾਜ ਮੰਗਣ ਦੀ ਲੋੜ ਹੈ, ਨਾ ਤੁਹਾਨੂੰ ਕਿਸੇ ਚੌਧਰ ਦੀ। ਇਹ ਚੌਧਰ ਸਰਕਾਰ ਨੂੰ ਭਾਉਂਦੀ ਨਹੀਂ, ਸੈਂਟਰ ਨੂੰ ਇਹ ਚੰਗੀ ਨਹੀਂ ਲੱਗਦੀ।
ਹੂੰ
ਇਹ ਤੇ ਅੰਮ੍ਰਿਤਪਾਲ ਸਿੰਘ ਚੰਗਾ ਹੈ ਵੀ ਆਇਆ ਸੀ ਤੇ ਅੰਮ੍ਰਿਤ ਛਕਾਉਂਦਾ।
ਹੂੰ
ਅੰਮ੍ਰਿਤ ਛਕਾਣਾ ਬਹੁਤ ਵਧੀਆ ਗੱਲ ਸੀ।
ਜੀ
ਨਸ਼ੇ ਢਾਣ ਤੇ ਰਹਿੰਦਾ,
ਹੂੰ
ਕੁਛ ਜ਼ਬਾਨ ਨੂੰ ਬੰਦ ਰੱਖਦਾ।
ਜੀ
ਮਤਲਬ ਵੀ ਜਿਵੇਂ ਦਾ ਮਾਹੌਲ ਹੋਵੇ, ਜਿਵੇਂ ਦੀ ਸਰਕਾਰ ਦਾ ਕੰਮ ਹੈ, ਸਰਕਾਰ ਜਦੋਂ ਸਾਡੀ ਜੀਭ ਨੂੰ ਜੰਦਰਾ ਲਾਇਆ ਹੈ, ਉਹ ਜੰਦਰਾ ਫਿਰ ਤੋੜਾਂਗੇ ਤੇ ਫਿਰ ਡਿਬਰੂਗੜ੍ਹ ਤੇ ਫਿਰ ਇਹ ਜਿਹੜੇ ਨੇ ਕੰਮ ਚੱਲਣੇ ਨਹੀਂ।
ਹੂੰ ਨਹੀਂ, ਉਹ ਤਾਂ ਆਪਣੇ ਹੱਕ ਮੰਗਦੇ ਸੀ ਨਾ ਸਿੱਖਾਂ ਵਾਸਤੇ ਵੀ ਸਾਡਾ ਖਾਲਸਾ ਰਾਜ ਸਾਨੂੰ ਮਿਲਣਾ ਚਾਹੀਦਾ।
ਹੱਕ ਹੱਕ ਮੰਗਣਾ ਹੀ ਮਾੜਾ ਗੱਲ ਹੈ ਨਾ।
ਉਹਨਾਂ ਦਾ ਇੱਕ ਬੜਾ ਵੱਡਾ ਇੱਕ ਏਮ ਸੀਗਾ, ਉਹਨਾਂ ਦਾ ਵੱਡਾ ਇੱਕ ਪਲਾਂਘ ਸੀ ਵੀ ਸਾਡਾ ਖਾਲਸਾ ਰਾਜ ਆਵੇ।
ਉਹ ਬਿਲਕੁਲ ਹੈ, ਪਰ ਹੱਕ ਮੰਗਣਾ ਹੀ ਤੇ ਪਾਪ ਹੈ।
ਹੂੰ
ਸਰਕਾਰ ਨੂੰ ਹੱਕ ਮੰਗਣਾ, ਇਹ ਸਰਕਾਰ ਨੂੰ ਤੁਹਾਨੂੰ ਇਹ ਸਰਕਾਰ ਪਹਿਲੇ ਦਿਨ ਹੀ ਇਹਨਾਂ ਦੀ ਨੀਤੀ ਕਾਲੀ ਨੀਤੀ, ਬੜੀ ਭੈੜੀ ਨੀਤੀ, ਇਹਨਾਂ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ।
ਹੂੰ
ਇਹ ਆਪਣੀਆਂ ਆਰਐਸ ਰਾਹੀਂ ਕਾਪੀਆਂ ਬਣਾ ਬਣਾ ਕਿਤਾਬਾਂ ਸਾਡੇ ਸਕੂਲਾਂ 'ਚ ਬੱਚਿਆਂ ਨੂੰ ਸਾਰਾ ਸਾਡਾ ਇਤਿਹਾਸ ਵਿਗਾੜੀ ਜਾਂਦੇ ਵੀ ਦੇਵੀ ਦੀ ਪੂਜਾ ਕਰਦਾ ਸੀ ਦਸਵੇਂ ਪਾਤਸ਼ਾਹ, ਗੁਰੂ ਤੇਗ ਬਹਾਦਰ ਚੋਰ ਸੀ, ਗੁਰੂ ਅਰਜਨ ਸਾਹਿਬ ਜੀ ਬਦਮਾਸ਼ ਸੀ, ਬੜਾ ਕੁਛ ਹੀ ਇਹਨਾਂ ਜੀ।
ਹੂੰ ਤੇ ਉਹਦੇ ਤੇ ਤਾਂ ਭਾਈ ਸਾਹਿਬ ਜੀ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਹੁੰਦੇ ਨੇ ਜਾਂ ਸਕੱਤਰ ਹੁੰਦੇ ਨੇ, ਸਾਈਨ ਵੀ ਹੁੰਦੇ ਉਹ ਕ- ਉਹ ਕਿਤਾਬਾਂ ਤੇ।
ਉਹ ਸਾਈਨ ਹੋਏ ਨੇ ਉਹਨਾਂ ਦੇ, ਸਾਈਨ ਹੋਏ ਨੇ। ਕੌਮ ਕੌਮ ਇਹ ਇਹ ਹੀ ਕਰਨ ਵਾਲੇ ਨੇ ਜਿਹੜੇ ਮੋਤਬਰ ਨੇ ਸਾਡੇ, ਇਹਨਾਂ ਸਾਈਨ ਇਹਨਾਂ ਦੇ ਹੋਏ ਨੇ।
ਉਹ ਸਾਈਨ ਕਰਨ ਵਾਲੇ ਕੌਣ ਹੈ? ਨਹੀਂ, ਉਹ ਕਿਹਨਾਂ ਉਹ ਕਿਹਨਾਂ ਨਾਲ ਰਲੇ ਹੈ?
ਹਾਂਜੀ,
ਉਹ ਲੋਕ ਜਿਹੜੇ ਨੇ ਸਾਈਨ ਕਰਨ ਵਾਲੇ ਐਸਜੀਪੀਸੀ ਦੇ, ਕਿਉਂ ਕਰਦੇ, ਕਿਉਂ ਰਲੇ ਹੋਏ ਹੋ?
ਉਹ ਮਤਲਬ ਵੀ ਆਰ ਐਸ ਦੇ ਚਿਮਚੇ ਅਹਲੇ ਆਰ ਐਸ ਵਿੱਚ ਰਲੇ ਪਿੱਠੂ ਨੇ, ਉਹ ਵੇਖਣ ਨੂੰ ਅਕਾਲੀਏ ਨੇ ਨਾ।
ਆਰਐਸਐਸ ਦੇ ਪਿੱਠੂ ਹੈ ਉਹ। ਜੀ ਜੀ ਹੂੰ
ਮਤਲਬ ਇਹਨਾਂ ਦੀ ਜਿੰਨਾ ਕੰਮ ਹੈ ਸਾਰਾ ਉਹਨਾਂ ਦੇ ਨਾਲ ਮਿਲਿਆ ਕਰਕੇ ਤਾਂ ਉਹ ਕਿਤਾਬਾਂ ਇਹਨਾਂ ਦੀਆਂ ਜਿੰਨੀਆਂ ਕਿਤਾਬਾਂ ਆਈਆਂ ਨੇ ਜੀ, ਤੁਸੀਂ ਪੜ੍ਹਾਈ ਦੇ ਵਿੱਚ ਜਿੰਨੀਆਂ ਕਿਤਾਬਾਂ ਵੇਖੋ ਤੇ ਜਾ ਕੇ ਵੇਖ ਲਓ ਕੀ ਕੁਛ ਹੋਇਆ ਹੈ ਬੱਚਿਆਂ ਨੂੰ।
ਜੀ ਜੀ ਜੀ
ਉਹ ਬੱਚੇ ਸਾਡੇ ਤੇ ਮਤਲਬ ਸਾਡੀ ਤੇ ਬੁੱਧੀ ਸਾਰੀ ਇਹ ਉਹ ਆਪਣੇ ਕੰਟਰੋਲ ਵਿੱਚ ਕਰੀ ਜਾਂਦੇ ਨੇ ਵੀ ਇਹਨਾਂ ਪੁੱਠੇ ਲਾਮੇ ਲਾ ਕੇ ਬੱਚਿਆਂ ਨੂੰ ਪਤਾ ਹੀ ਨਾ ਲੱਗੇ, ਅਗਾਂਹ ਆਉਣ ਵਾਲੀਆਂ ਪੀੜ੍ਹੀਆਂ 'ਚ ਪਤਾ ਹੀ ਨਾ ਲੱਗੇ।
ਹੂੰ।
ਬੜੀ ਲੰਮੀ ਉਹ ਸੋਚੀ ਬੈਠੇ ਨੇ।
ਜੀ।
ਸਿੱਖਾਂ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਚਾਹੀਦਾ ਸਹੀ ਗੱਲ ਕੀ ਹੈ, ਦਸਵੇਂ ਪਾਤਸ਼ਾਹ ਕੌਣ ਸੀ।
ਜੀ
ਉਹ ਮੈਂ ਆ ਪਿੱਛੇ ਜੇ ਵਾਂਢੇ ਗਿਆ ਤੇ ਮੇਰਾ ਅੰਦਰ ਪਾਟ ਗਿਆ ਉਹ ਗੱਲ ਸੁਣ ਕੇ।
ਜੀ
ਉਹ ਇੱਕ ਬੀਬੀ ਦੀ ਕੁੜੀ, ਛੋਟੀ ਜਿਹੀ ਗੁੱਡੀ, ਤੇ ਉਹ ਕਰੇ ਵੀ ਜੈ ਮਾਤਾ ਦੀ, ਜੈ ਮਾਤਾ ਦੀ।
ਜੀ
ਮਾਤਾ ਨੇ ਮੇਰੇ ਘਰੋਂ ਉਹਨੇ ਆਖ ਦਿੱਤਾ ਵੀ ਪੁੱਤ ਵਾਹਿਗੁਰੂ ਬੋਲੀਦਾ, ਤੇ ਉਹਦੀ ਮਾਂ ਦੀ ਨਹੀਂ, ਦਸਵੇਂ ਪਾਤਸ਼ਾਹ ਜੀ ਨੇ ਤੇ ਦੇਵੀ ਨੂੰ ਮੱਥਾ ਟੇਕੇ ਦੇਵੀ ਤੋਂ ਬਲ ਲਿਆ ਹੈ, ਦੁਰਗਾ ਤੋਂ, ਤੇ ਜੈ ਮਾਤਾ ਦੇ ਆਖਣ ਵਿੱਚ ਕੋਈ ਫਰਕ ਨਹੀਂ।
ਜੀ ਦੁਰਗਾ ਤੋਂ, ਹੂੰ
ਮਤਲਬ ਸਾਡਾ ਸਾਰਾ ਕੁਝ ਨਾ ਸਾਡੇ ਝੁੱਡੂਆਂ ਨੇ ਕੁਝ ਵਿਗਾੜ ਦਿੱਤਾ ਹੈ, ਸਾਡਾ ਪੱਲੇ ਇਹਨਾਂ ਨਹੀਂ ਕੁਝ ਛੱਡਿਆ ਸਿੱਖ ਕੌਮ ਨੇ।
ਹੂੰ ਹੂੰ
ਇਹਨਾਂ ਨੂੰ ਬਿਲਕੁਲ ਸਾਡੀ ਅਕਲ ਕੋਈ ਨਹੀਂ ਕੰਮ ਕਰ।
ਚਲੋ ਭਾਈ ਸਾਹਿਬ, ਸਵਾਲ ਤੇ ਆਉਣੇ ਅਗਲੇ ਤੇ।
ਹਾਂਜੀ
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੇ ਵੱਡਾ ਵੱਡੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਹ ਉਹਨਾਂ ਦਾ ਇਹ ਗੱਲ ਸੀਗੀ, ਉਹ ਇਹ ਗੱਲ ਕਹਿੰਦੇ ਸੀ ਵੀ ਇਹ ਜਿਹੜੀ ਪੰਜਾਬ ਦੀ ਹੋਂਦ ਖਤਮ ਹੋ ਰਹੀ ਹੈ, ਜਿਵੇਂ ਨਸ਼ਾ ਪੰਜਾਬ ਦੇ ਵਿੱਚ ਆ ਗਿਆ, ਪੰਜਾਬ ਦੇ ਜਿਹੜੇ ਸਿੱਖ ਨੇ ਇਹ ਸਿੱਖੀ ਨੂੰ ਤਲਾਂਜਲੀ ਦੇ ਰਹੇ ਨੇ।
ਹਾਂਜੀ।
ਦੂਜੀ ਗੱਲ ਹੈ ਵੀ ਉਹਨਾਂ ਦੀ ਇੱਕ ਵੱਡੀ ਗੱਲ ਇਹ ਸੀਗੀ ਵੀ ਪੰਜਾਬ ਦੇ ਵਿੱਚ ਲੋਕ ਈਸਾਈ ਬਹੁਤ ਭਾਰੀ ਤਾਦਾਦ ਦੇ ਵਿੱਚ ਬਣਦੇ ਜਾ ਰਹੇ ਨੇ। ਉਹ ਇਸ ਕਰਕੇ ਗੱਲ ਨੂੰ ਰੱਖਦੇ ਸੀਗੇ ਵੀ ਇਹ ਜਿੰਨਾ ਕੁਝ ਹੋ ਰਿਹਾ ਸਾਡੇ ਨਾਲ ਧੱਕਾ ਹੋ ਰਿਹਾ, ਇਹਨੂੰ ਅਸੀਂ ਆਪਣਾ ਇਹ ਇੱਕ ਜਿਹੜਾ ਪੰਜਾਬ ਦੇ ਵਿੱਚ ਚੰਗਾ ਇੱਕ ਰਾਜ ਲਿਆਉਣਾ ਚਾਹੁੰਦੇ ਹਾਂ।
ਨਹੀਂ ਜੀ, ਰਾਜ ਰਾਜ ਤਾਂ ਸਾਰੇ ਹੀ ਚਾਹੁੰਦੇ ਨੇ, ਸਾਡੀ ਗੁਰਬਾਣੀ ਵਿੱਚ ਲਿਖਿਆ ਹੈ ਰਾਜ ਦੇ ਮਤਲਬ ਭਗਤ ਜੀ ਸਾਨੂੰ ਲਿਖ ਕੇ ਨੇ ਵੀ ਕਿਵੇਂ ਦਾ ਬੇਗਮਪੁਰਾ ਸ਼ਹਿਰ ਕੋ ਨਾਉ, ਵੀ ਸਾਨੂੰ ਰਾਜ ਇਹੋ ਜਿਹਾ ਮੁਲਕ ਦੇ ਵਿੱਚ ਹੋਣਾ ਚਾਹੀਦਾ ਗੁਰੂ ਦੇ ਸਿੱਖਾਂ ਕੋਲ, ਵੀ ਸਰਬੱਤ ਦਾ ਭਲਾ ਕਰਨ ਵਾਸਤੇ।
ਹੂੰ
ਪਰ ਉਹ ਰਾਜ ਲੈਣ ਦਾ ਵੀ ਕੋਈ ਤਰੀਕਾ ਕੋਈ ਯਾਰ, ਸਾਡੇ ਪਹਿਲੇ ਤੇ ਸਾਡੀ ਏਕਤਾ ਕੋਈ ਨਹੀਂ।
ਹੂੰ
ਜੇ ਤੁਸੀਂ ਚਾਰ ਕੁ ਬੰਦੇ ਬਗੈਰ ਰੌਲਾ ਪਾ ਕੇ ਉੱਠੋਗੇ ਤੇ ਜੇਲ੍ਹ 'ਚ ਹੀ ਜਾਓਗੇ, ਤੁਹਾਡੇ ਕੋਲ ਪਾਵਰ ਕੋਈ ਨਹੀਂ। ਸਭ ਤੋਂ ਪਹਿਲਾਂ ਕਲਾਮਾਤ ਬਹਾਦਰ ਸ਼ਾਹ ਨੇ ਪੁੱਛੇ ਦਸਵੇਂ ਪਾਤਸ਼ਾਹ ਨੂੰ, ਮਹਾਰਾਜ ਤੁਹਾਡੇ ਕੋਲ ਇੰਨੀ, ਤੁਹਾਡੇ ਨਾਲ ਇੰਨੀ ਮੇਰੇ ਬਾਪ ਨੇ ਕੀਤੇ, ਚਾਰ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਸਾਰਾ ਸਿੱਖ ਤੁਹਾਡੀ ਕੌਮ ਬਹੁਤ ਬਰਬਾਦੀ ਕੀਤੀ, ਫਿਰ ਵੀ ਤੁਸੀਂ ਚੜ੍ਹਦੀ ਕਲਾ 'ਚ।
ਜੀ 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 ਹੂੰ
ਉਹ ਅਸੀਂ ਸ਼ਬਦ ਹੀ ਨਹੀਂ ਗੁਰੂ ਤੋਂ ਸਿੱਖ ਸਕੇ।
ਹੂੰ
ਚੰਗੀ ਗੱਲ ਹੈ, ਇਹਨਾਂ ਪਹਿਲਾਂ ਹਰ ਇੱਕ ਜਥੇਦਾਰ ਨੂੰ ਮਿਲਦੇ, ਹਰ ਇੱਕ ਬੰਦੇ ਨੂੰ ਮਿਲਦੇ, ਹਰ ਇੱਕ ਪਿੰਡ ਜਾਂਦੇ, ਇੱਕ ਗੱਲ ਰੱਖਦੇ, ਅੰਮ੍ਰਿਤ ਛਕਾਉਂਦੇ, ਅੰਮ੍ਰਿਤ ਛਕਾਉਂਦੇ, ਨਸ਼ਾ ਛਡਾਉਂਦੇ।
ਇਹ ਇਹ ਹੂੰ
ਰਾਜ ਲੈਣ ਦੀ ਗੱਲ ਜਿਹੜੀ ਹੁੰਦੀ ਆ ਨਾ ਜੀ, ਇਹ ਬੜਾ ਵੱਡਾ ਕੰਮ ਕਰਨਾ ਪੈਂਦਾ, ਸੰਗਤ ਨੂੰ ਜੋੜਨਾ ਪੈਂਦਾ।
ਹੂੰ ਹੂੰ
ਉਹਦੇ ਨਾਲ ਤਾਂ ਹੋਇਆ ਨਹੀਂ।
ਹੂੰ
ਇੱਕ ਦਸ ਕੁ ਬੰਦੇ ਜੋੜ ਕੇ ਇਹਨਾਂ ਨੇ ਐਡਾ ਮਾਣ ਕਰ ਲਿਆ, ਕੋਲ ਪੱਲੇ ਕੁਛ ਵੀ ਨਹੀਂ, ਮੇਰੇ ਪੱਲੇ ਦਸ ਰੁਪਈਏ ਨਹੀਂ, ਮੈਂ ਆਖਾਂ ਸੌ ਰੁਪਈਆ ਖਰਚਣਾ, ਕਿੱਥੋਂ ਖਰਚ ਲਾਂਗਾ?
ਹੂੰ
ਮੈਨੂੰ ਤੁਸੀਂ ਸਮਝਾਓ ਨਾ। ਸਾਡੇ ਦੇ ਸਿਆਣਪ ਤੇ ਕੋਈ ਵੇਖੋ ਜੀ, ਸੰਗਤ ਦੇ ਨਾਲ ਸੀ, ਸੰਗਤ ਇਕੱਠੀ ਕਰਦਾ, ਹਰ ਇੱਕ ਜਥੇਬੰਦੀ ਨੂੰ ਨਾਲ ਲਾਂਦਾ ਜਿਹੜਾ ਕੰਮ ਕਰਨ ਵਾਲਾ ਸੀ, ਹਰ ਇੱਕ ਜਥੇਬੰਦੀ ਨੂੰ ਹਰ।
ਹੂੰ ਤੁਹਾਡਾ ਕਹਿਣ ਦਾ ਭਾਵ ਹੈ ਵੀ ਜਿਹੜੀ ਖਾਲਿਸਤਾਨ ਦੀ ਭਾਈ ਅੰਮ੍ਰਿਤਪਾਲ ਗੱਲ ਕਰਦੇ ਸੀਗੇ, ਪੂਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਨਾਲ ਲੈ ਕੇ ਹਾਂ ਇਕੱਠਾ ਗੱਲਬਾਤ ਕਰਕੇ ਫਿਰ ਉਸ ਤੋਂ ਬਾਅਦ ਖਾਲਿਸਤਾਨ ਦੀ ਜਿਹੜੀ ਰੂਪਰੇਖਾ ਸੀ ਸ਼ੁਰੂ ਕਰਦੇ।
ਹਾਂਜੀ, ਹਾਂਜੀ, ਫੈਸਲਾ ਕੋਈ ਹੁੰਦਾ, ਹਾਂਜੀ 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 ਹਾਂਜੀ। ਇੱਕ ਸਾਡੇ ਪੱਲੇ ਮੈਂ ਦੱਸਣਾ ਸੌ ਰੁਪਈਆ ਨਾ, ਪੱਲੇ ਸੌ ਰੁਪਈਆ ਉਹਦੇ ਮੈਂ ਆਖਾਂ ਵੀ ਦਸ ਹਜ਼ਾਰ ਰੁਪਈਆ ਮੈਂ ਖਰਚਣਾ, ਕਿਸ ਤਰ੍ਹਾਂ ਖਰਚ ਲਓਗੇ ਮੈਨੂੰ ਦੱਸੋ?
ਹੂੰ ਹੂੰ
ਮੇਰੇ ਜੇਬ ਵਿੱਚ ਸੌ ਰੁਪਈਆ ਹੈ, ਮਾਤੇ ਨਹੀਂ ਕੋਈ ਸਾਡੀ, ਪਰ ਸੌ ਰੁਪਈਆ ਤੇ ਮੈਂ ਸੌਦਾ ਲੈਣਾ ਦਸ ਹਜ਼ਾਰ ਦਾ, ਉਹਦੇ ਚ ਕੀ ਬਣੇਗਾ ਮੇਰਾ?
ਹੂੰ ਹੂੰ
ਕੀ ਮੈਂ ਕਰਾਂਗਾ ਉਹਦੇ 'ਚ? ਜੇ ਇਹਨੇ ਜਿੰਨਾ ਮੈਂ ਮੇਰੇ ਹਿਸਾਬ ਵਿੱਚ ਤੇ ਮੈਂ ਪਸੰਦ ਨਹੀਂ ਇਹ ਕੰਮ ਨੂੰ ਕੀਤਾ ਵੀ ਪਹਿਲਾਂ ਤਾਂ ਸਾਡੀ ਪਹਿਲਾਂ ਹੀ ਬੜੀ ਬਰਬਾਦੀ ਹੋਈ, ਬਹੁਤ ਸਾਡਾ ਨੁਕਸਾਨ ਹੋ ਚੁੱਕਿਆ।
ਹੂੰ। ਜੀ ਜੀ। ਹੂੰ।
ਸਹੀ ਚਾਲੀ ਸਾਲਾਂ ਦੇ ਵਿੱਚ ਆਪਣਾ ਹਿਸਾਬ ਕਿਤਾਬ ਨਹੀਂ ਲੈ ਸਕੇ ਜਿਹੜਾ ਸਿੱਖੀ ਨਾਲ ਤੇ ਲੋਕਾਂ ਸਾਡੀਆਂ ਧੀਆਂ ਭੈਣਾਂ ਨਾਲ ਹੋਇਆ, ਥਾਣਿਆਂ ਦੇ ਵਿੱਚ ਜੋ ਕੁਝ ਹੋਇਆ। ਫਿਰ ਸਿੱਖ ਨੂੰ ਸਿੱਖ ਹੀ ਮਾਰਦਾ ਰਿਹਾ। ਇੱਕ ਜਿੰਨਾ ਸਿੱਖ ਸੀ ਪੰਜਾਬ ਦੀ ਪੁਲਿਸ, ਇਹਨਾਂ ਨੇ ਪੱਚੀ ਹਜ਼ਾਰ ਬੰਦਾ ਬਗੈਰ ਮਤਲਬ ਤੋਂ ਮਾਰਿਆ ਫੜ ਫੜ ਕੇ।
ਹੂੰ। ਜੀ ਜੀ ਜੀ।
ਤੇ ਸਾਡੀ ਕੀ ਹਾਲਾਤ ਨੇ, ਤੇ ਅਸੀਂ ਦੋ ਕੁ ਬੰਦੇ ਉੱਠ ਕੇ ਕੀ ਖਾਲਿਸਤਾਨ ਬਣਾਉਣਾ, ਤੇ ਫਿਰ ਜੇਲ੍ਹਾਂ ਹੀ ਕੱਟਣੀਆਂ ਨੇ।
ਹਾਂ ਹਾਂ ਹਾਂ। ਜੀ।
ਮਗਰ ਵੇਖੋ ਜੀ, ਇਹਦਾ ਕੰਮ ਸੀ ਸੰਗਤ ਨੂੰ ਜੋੜਦਾ, ਵਹੀਰ ਕੱਢਦਾ, ਸਿਮਰਨ ਤੇ ਲਾਂਦਾ, ਮਰਿਆਦਾ ਦਸਵੇਂ ਪਾਤਸ਼ਾਹ ਦੀ ਸਿਖਾਉਂਦਾ, ਅਮਲ ਛਡਾਉਂਦਾ, ਸਾਰੀ ਕੌਮ ਨੂੰ ਜਿੰਨੇ ਨਿਹੰਗ ਸਿੰਘ ਸਨ ਜਿੰਨੇ ਇਹਨਾਂ ਲੈਂਦਾ ਨਾਲ ਭਈ ਅਸਾਂ ਕੀ ਕਰਨਾ, ਭਈ ਸਾਨੂੰ ਇਹਦੇ ਵਿੱਚ ਕੀ ਕਰਨਾ ਚਾਹੀਦਾ।
ਹੂੰ। ਹੂੰ। ਜੀ। ਜੀ ਜੀ। ਹੂੰ।
ਫਿਰ ਤੇ ਕੋਈ ਗੱਲ ਹੁੰਦੀ ਹੈ ਯਾਰ, ਗੱਲ ਤੇ ਕੁਛ ਵੀ ਨਹੀਂ, ਗੱਲ ਤੇ ਐਵੇਂ ਨਾਲ ਵਿਚਾਰੇ ਜਿਹੜੇ ਕੋਈ ਮਾੜੇ ਮੋਟੇ ਨਸ਼ੇ ਛੱਡਣ ਗਰੀਬ ਬੰਦੇ ਨਾਲ ਉਹ ਫਸ ਗਏ।
ਹੂੰ। ਨਹੀਂ ਭਾਈ ਭਾਈ ਨਹੀਂ ਭਾਈ ਸਾਹਿਬ, ਜਿਹੜੀ ਉਹਨਾਂ ਨੇ ਖਾਲਿਸਤਾਨ ਦੀ ਮੁਹਿੰਮ ਸ਼ੁਰੂ ਕੀਤੀ ਸੀ ਜਾਂ ਉਹਨਾਂ ਨੇ ਰਾਜ ਦੀ ਗੱਲ ਕੀਤੀ ਸੀ, ਤੁਹਾਡੇ ਹਿਸਾਬ ਨਾਲ ਬਸ ਸਹੀ ਨਹੀਂ ਕੀਤਾ?
ਕੀ ਇਹਦੇ ਚ ਖੱਟ ਲਿਆ? ਨਹੀਂ, ਉਹ ਸਹੀ ਇਸ ਤਰ੍ਹਾਂ ਨਹੀਂ ਹੋ ਸਕਦਾ।
ਨਹੀਂ, ਇੱਕ ਪਾਸੇ ਆਪਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗੱਲ ਕਰੀਏ, ਉਹ ਕਹਿੰਦੇ ਸੀ ਵੀ ਜਦੋਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਕਹਿੰਦੇ ਵੀ ਇੱਕ ਮਿੰਟ, ਕਹਿੰਦੇ ਵੀ ਦਰਬਾਰ ਸਾਹਿਬ ਤੇ ਜਦੋਂ ਅਟੈਕ ਕਰੇਗੀ ਫੌਜ, ਸਮਝ ਲਓ ਕਿ ਖਾਲਿਸਤਾਨ ਦੀ ਨੀਂਹ ਰੱਖੀ ਗਈ।
ਨਹੀਂ ਨਹੀਂ, ਉਹ ਨੀਂਹ ਹੱਦ ਹੋਈ, ਇੱਕ ਨੀਂਹ ਰੱਖੀ ਜਾਏ, ਉਹਦਾ ਮਟੀਰੀਅਲ ਵੀ ਚਾਹੀਦਾ, ਸਰੀਆ ਵੀ ਚਾਹੀਦਾ, ਰੇਤਾ ਵੀ ਚਾਹੀਦਾ, ਬਜਰੀ ਵੀ ਚਾਹੀਦੀ ਹੈ, ਮਿਸਤਰੀ ਵੀ ਚਾਹੀਦੇ ਨੇ, ਉਹਦੇ ਚ ਕਿੰਨਾ ਖਰਚਾ ਹੋਣਾ, ਉਹਦਾ ਸਾਰਾ ਐਗਰੀਮੈਂਟ ਲੱਗਣਾ ਹੁੰਦਾ।
ਜੀ। ਹੂੰ। ਜੀ।
ਗੱਲ ਤਾਂ ਉੱਥੇ ਹੀ ਹੁੰਦੀ ਹੈ ਯਾਰ। ਮੈਂ ਇਹ ਨਹੀਂ ਆਂਦਾ ਵੀ ਨਾ ਲਵੋ ਰਾਜ ਆਪਣਾ, ਇਹ ਨਹੀਂ ਮੇਰਾ ਮਤਲਬ, ਪਰ ਇਸ ਤਰ੍ਹਾਂ ਦੋ ਚਾਰ ਬੰਦਿਆਂ ਨੂੰ ਰਾਜ ਨਹੀਂ ਮਿਲਦਾ ਹੁੰਦਾ।
ਜੀ ਜੀ। ਹੂੰ। ਜੀ।
ਉਹਨੇ ਕੌਮ ਇਕੱਠੀ ਕਰਨੀ ਸੀ। ਨਹੀਂ ਤੇ ਮੈਨੂੰ ਵੀ ਪਤਾ, ਸਾਰਿਆਂ ਨੂੰ ਦੁਨੀਆ ਨੂੰ ਪਤਾ ਵੀ ਬਾਬੇ ਜੀ ਦੇ ਨੀਂਹ ਸਾਡੀ ਰੱਖੀ ਹੋਈ ਹੈ, ਉਹ ਨੀਂਹ ਨੂੰ ਤਾਂ ਨਹੀਂ ਕੋਈ ਪੱਟ ਸਕਦਾ।
ਹੂੰ। ਨਹੀਂ, ਸੂਰਮਾ ਤਾਂ ਵਿਰਲਾ ਹੀ ਹੁੰਦਾ ਕੋਈ, ਇੱਕ ਇੱਕ ਅੱਧਾ ਹੀ ਆਉਂਦਾ ਲੱਖਾਂ ਚੋਂ।
ਇਹ ਕੋਈ ਸ਼ੂਰਮਗੀ ਨਹੀਂ।
ਹੂੰ।
ਕੀ ਹੁਣ ਸ਼ੂਰਮਗੀ ਦੱਸੋ ਮੈਨੂੰ, ਕੀ ਉਸ ਸੌਰ ਜਾਏਗਾ ਮੈਨੂੰ ਦੱਸੋ ਨਾ ਬਈ।
ਹੂੰ। ਜੀ।
ਸ਼ੂਰਮਗੀ ਦੇ ਸੀ ਸਾਰੀ ਪੰਜਾਬ ਦੀ, ਬਾਹਰ ਦੀ ਸਾਰੇ ਸਿੱਖਾਂ ਨਾਲ ਇੱਕ ਗੱਲ, ਇੱਕ ਇਕੱਠਿਆਂ ਕਰਦਾ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਲਿਆਉਂਦਾ, ਫੇਰ ਵੇਂਦੋ ਫੇਰ ਸੀ ਇਹਦੇ ਜਾਂ ਅੱਜ ਸੀ, ਇਹ ਮੈਨੂੰ ਦੱਸੋ।
ਹੂੰ। ਜੀ।
ਉਹ ਚੀਜ਼ ਤੇ ਬਣੀ ਨਹੀਂ ਇਹਦੇ ਤੋਂ ਯਾਰ।
ਹੂੰ।
ਇਹ ਨਹੀਂ ਠੀਕ ਕੰਮ, ਐਵੇਂ ਲੋਕਾਂ ਨੂੰ ਮਰਵਾਉਣਾ ਚੌਥੇ ਕੁ ਦਿਨ ਮਗਰੋਂ। ਜਦੋਂ ਸਾਡਾ ਅਸੀਂ ਇੱਕ ਆ ਪਿੰਡ ਬੈਠੇ ਆ, ਤੁਹਾਨੂੰ ਸੌਖੀ ਮਿਸਾਲ ਦੇ ਦੇਣ ਸਮਝਣ, ਆ ਪਿੰਡ ਹੈ ਸਾਡਾ, ਮੇਰੀ ਇੱਥੇ ਦਸ ਬੰਦਿਆਂ ਨਾਲ ਨਹੀਂ ਤੇ ਮੈਂ ਬਾਹਰ ਕੀ ਕਰ ਲਾਂਗਾ?
ਨਹੀਂ ਭਾਈ ਸਾਹਿਬ, ਸਵਾਲ ਇਹ ਹੈਗਾ। ਹਾਂਜੀ। ਜੀ। ਜੀ।
ਜੇ ਮੈਂ ਇੱਥੇ ਦਸ ਬੰਦੇ ਮੈਂ ਨਾਲ ਰੱਖਾਂਗਾ, ਨਾਲ ਦਸ ਬੰਦਿਆਂ ਨਾਲ ਮੇਰੀ ਇਹ ਮੱਤ ਰਲੇਗੀ, ਤੇ ਫਿਰ ਤੇ ਕੋਈ ਚੋਰ ਚਪੜਾ ਵੀ ਡਰੇਗਾ ਨਾ।
ਹੂੰ ਹੂੰ।
ਤੇ ਜੇ ਜੇ ਕੁਛ ਵੀ ਨਹੀਂ, ਉਹ ਗੱਲ ਬਣੀ ਹੈ ਜੀ। ਇਹ ਮੈਂ ਇਹਨੂੰ ਮਾੜਾ ਨਹੀਂ ਆਂਦਾ ਵਾ, ਕੰਮ ਚੰਗਾ ਸੀ, ਫਿਰ ਹੋਇਆ ਨਹੀਂ ਚੰਗਾ।
ਹੂੰ
ਇਹਨੇ ਸੋਚਿਆ ਹੀ ਨਹੀਂ ਵੀ ਜਥੇਬੰਦੀਆਂ ਮੈਂ ਲਵਾਂ ਨਾਲ, ਹਰ ਇੱਕ ਜਥੇਬੰਦੀ ਕੋਲ ਜਾਂ। ਇਹਨੇ ਤੇ ਦੋ ਥਾਂ ਲੱਭੇ ਹੋਏ ਸਨ, ਜਿੰਨੇ ਤੇ ਰਿਹਾ ਨਾ ਬਾਹਰ, ਇਹਨੇ ਦੋ ਥਾਂ ਲੱਭੇ ਹਨ, ਜਾਂ ਧੁੰਮੇ ਕੋਲ ਤੇ ਜਾਂ ਹਰਪ੍ਰੀਤ ਕੋਲ।
ਜੀ ਹੂੰ ਹੂੰ ਅੱਛਾ ਜੀ।
ਤੀਜਾ ਬੰਦਾ ਨਹੀਂ ਇਹਨੂੰ ਲੱਭਾ ਅਕਲ ਦੇਣ ਵਾਲਾ, ਬਈ ਮੈਂ ਕੀ ਕਰਨਾ, ਮੈਂ ਕਾਹਦੇ ਵਾਸਤੇ ਆਇਆ।
ਹੂੰ ਜੀ।
ਯਾਰ ਨਿਰਾ ਡਿਬਰੂਗੜ੍ਹ ਰੌਲਾ ਪਾ ਕੇ ਉੱਥੇ ਜਾ ਕੇ ਡਿਬਰੂਗੜ੍ਹ ਚਲਾ ਜਾ, ਕੀ ਫਾਇਦਾ ਕੀ ਹੈ ਮੈਨੂੰ ਇਹ ਦੱਸ?
ਹੂੰ
ਮੇਰੇ ਹਿਸਾਬ ਤੇ ਕੋਈ ਫਾਇਦਾ ਨਹੀਂ।
ਜੀ।
ਅਸੀਂ ਹੁਣ ਜਿਵੇਂ ਸਾਡੀ ਲਾ ਲਿਆ ਵੀ ਪੰਥ ਅਕਾਲੀ ਲਹਿਰ, ਸਾਡੇ ਜਥੇਦਾਰ ਦੀ ਬੜੀ ਕਮਾਈ ਹੈ, ਬੜੀ ਉੱਚੀ ਸੁੱਚੀ ਕਮਾਈ ਹੈ, ਉਹ ਕੋਈ ਮੰਨੇ ਕਿ ਨਾ ਮੰਨੇ।
ਹੂੰ ਜੀ।
ਤੇ ਉਹ ਹਿਸਾਬ ਤਰੀਕੇ ਨਾਲ ਅਸੀਂ ਆਪਣੀ ਪਾਰਟੀ ਵੀ ਕਿਸੇ ਦਾ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਈਏ।
ਹੂੰ
ਜੇ ਅਸੀਂ ਵੀ ਜੱਫੇ ਮਾਰੀਏ ਸ਼ਤੀਰਾਂ ਨੂੰ, ਕਹਿੰਦੇ ਨੇ ਜਾਤ ਦੀ ਕੋਟ ਗਲੀ ਸ਼ਤੀਰਾਂ ਨੂੰ ਜੱਫੇ, ਉਹ ਗੱਲ ਬਣਦੀ ਹੈ।
ਹੂੰ
ਅਸੀਂ ਹੱਥ ਜੋੜਨੇ ਆ ਤੇ ਨਹੀਂ, ਪਰ ਸਾਰੇ ਸੋਚੋ, ਕੁਛ ਕੌਮ ਵਾਸਤੇ ਸੋਚੋ, ਫਿਰ ਤੇ ਕੋਈ ਗੱਲ ਬਣਦੀ ਏ।
ਹੂੰ ਹੂੰ
ਤੇ ਜੇ ਆਪਾਂ ਧੱਕਾ ਕਰਾਂਗੇ ਦਸ ਕੁ ਬੰਦੇ, ਉਹ ਨਹੀਂ ਬਣ ਸਕਦੀ।
ਜੀ।
ਸਰਕਾਰ ਉਹ ਨਹੀਂ ਆਪਾਂ ਨੂੰ ਬੋਲਣ ਦੇਗੀ, ਉਹ ਤੇ ਫਿਰ ਜੁੱਤੀਆਂ ਤੇ ਜੇਲਾਂ।
ਹੂੰ ਹਾਂ ਭਾਈ ਸਾਹਿਬ, ਸਵਾਲ ਇਹ ਹੈਗਾ ਵੀ ਜਦੋਂ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿ- amritpal ਨੂੰ ਦੋ ਲੱਖ ਤੋਂ ਉੱਪਰ ਵੋਟਾਂ ਜਿਹੜੀਆਂ ਦੇ ਕੇ ਜਿਤਾਇਆ ਉਹਨਾਂ ਨੂੰ, ਇੱਕ ਪਾਸੇ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੀਗੇ, ਫਿਰ ਇਸ ਮੁੱਦੇ ਨੂੰ ਕਿਵੇਂ ਵੇਖਦੇ? ਲੋਕ ਤਾਂ ਨਾਲ ਹੈਗੇ ਆ।
ਲੋਕਾਂ ਲੋਕਾਂ ਦਾ ਮੈਂ ਨਾ ਸ਼ਾਬਾਸ਼ ਹੈ, ਲੋਕ ਤੇ ਫੇਰ ਵੀ ਚੰਗੇ ਨੇ।
ਜੀ।
ਲੋਕ ਫੇਰ ਵੀ ਆਂਦੇ ਨੇ ਚੱਲ ਯਾਰ ਜੇ ਇਹਦਾ ਕੋਈ ਚੰਗਾ ਕਰ ਦੇਗਾ, ਦਿਮਾਗ ਆਪੋ ਆਪਣੇ ਨੇ।
ਹੂੰ
ਲੋਕਾਂ ਦੇ ਚੰਗਾ ਕੀਤਾ ਵੀ ਯਾਰ ਖਲੋ ਹੀ ਗਿਆ ਹੈ ਤੇ ਆਪਾਂ ਹੀ ਸ਼ਰਮ ਕਰੀਏ, ਚੱਲ ਕੋਈ ਐਮਪੀ ਬਣ ਕੇ ਖੋਲ ਕੋਈ ਸਾਡਾ ਅਸੀਂ ਫਸੇ ਪਏ ਆ, ਸਾਡਾ ਕੋਈ ਆਧਾਰ ਹੋ ਜਿਹਦਾ, ਸਾਡੇ ਗਾਂ ਬੱਚਿਆਂ ਦਾ ਕੁਛ।
ਹੂੰ ਜੀ। ਨਹੀਂ, ਲੋਕਾਂ ਦਾ ਫਿਰ ਸਹਿਯੋਗ ਤਾਂ ਭਾਈ amritpal ਨੂੰ ਬਹੁਤ ਸੀਗਾ ਨਾ।
ਲੋਕਾਂ ਨੇ ਦਿੱਤਾ ਸਹਿਯੋਗ, ਪਰ ਜਿਹੜੀ ਗੱਲ ਕਰਨ ਵਾਲੀ ਸੀ ਉਹ ਨਹੀਂ ਹੋਈ।
ਜੀ। ਹੂੰ
ਇਹ ਤੇ ਮਤਲਬ ਐਮਪੀ ਖਲੋ ਗਿਆ ਤੇ ਚੱਲ ਲੋਕਾਂ ਨੇ ਪਾਲਸਨ ਕੀਤੀ ਵੀ ਚੱਲ ਅਮਲ ਛੱਡਾਂ ਦਾ ਹੀ। ਤੁਹਾਨੂੰ ਦੱਸਣਾ ਵੀ ਜਿੰਨਾ ਚਿਰ ਕੋਈ ਏਜੰਡਾ ਹੁੰਦਾ ਹੈ, ਕੋਈ ਇਹ ਜਿਹੜਾ ਛੋਟਾ ਨਹੀਂ ਕੰਮ, ਜੇ ਆਖਣ ਰਾਜ ਦਸ ਬੰਦੇ ਇਕੱਠੇ ਹੋ ਕੇ ਰਾਜ ਲੈ ਲਾਂਗੇ, ਰਾਜ ਨਹੀਂ ਮਿਲਦੇ ਹੁੰਦੇ। ਇਹ ਆਪਾਂ ਨੂੰ ਇਕੱਠਿਆਂ, ਹਾਂ ਇਕੱਠੇ ਹੋ ਜੀ, ਦੁਨੀਆ ਆਪਣੀ ਜਿੰਨੇ ਸਿੱਖ ਨੇ ਇਹਨਾਂ ਦਾ ਇਕੱਠ ਹੀ ਕੋਈ ਨਹੀਂ, ਇੱਕ ਦੂਜੇ ਨੂੰ ਮਾਰਨ ਦੇ ਤੱਕ ਇੱਕ ਦੂਜੇ ਦੇ ਦੁਸ਼ਮਣ ਨੇ।
ਹੂੰ ਜੀ ਹੂੰ ਜੀ।
ਇਹ ਕੰਮ ਤੇ ਇਹ ਕਰਨਾ ਸੀ। ਸਾਡੇ ਨਾ ਮਹਾਂਪੁਰਖਾਂ ਨੇ ਕਾਰ ਸੇਵਾ ਵਾਲੇ ਹੋਏ, ਸਾਡੇ ਨਾ ਹਰਿਆਣੇ ਵਿੱਚ ਕਤਲ ਬੜੇ ਹੁੰਦੇ ਹਨ।
ਜੀ।
ਤੁਹਾਨੂੰ ਫਿਰ ਸੌਖਾ ਤਰ੍ਹਾਂ ਸਮਝਾਣਾ, ਕਤਲ ਬੜੇ ਹੁੰਦੇ ਹਨ ਤੇ ਮਹਾਂਪੁਰਖ ਬਾਬਾ ਜੀਵਨ ਸਿੰਘ ਦਾ ਤੇਜ ਤਾਪ ਬੜਾ ਸੀ, ਉਹਨੇ ਘਰੋਂ ਘਰੀ ਜਾ ਕੇ ਨਾ ਲੋਕਾਂ ਨੂੰ ਸੇਵਾ ਚ ਲਿਜਾ ਇੱਧਰ ਕਰ, ਤੇ ਲੋਕਾਂ ਦੀਆਂ ਦੁਸ਼ਮਣੀਆਂ ਹਟਾ ਦਿੱਤੀਆਂ ਸਨ।
ਜੀ। ਹੂੰ ਜੀ ਜੀ।
ਉਦੋਂ ਦੇ ਅਮਨ ਚੈਨ ਨਾਲ ਲੋਕ ਰਹਿੰਦੇ ਨੇ। ਕਰਨਾਲ ਦੇ ਵਿੱਚ ਨਾ ਹਰ ਪਿੰਡ ਦੇ ਵਿੱਚ ਕੋਈ ਦਿਨ ਦਿਹਾੜ ਹੋਣਾ, ਇੱਕ ਦੋ ਬੰਦੇ ਮਰੇ ਹੀ ਹੋਣੇ।
ਹੂੰ
ਮਤਲਬ ਫਰਕ ਪੈਂਦਾ ਹੈ, ਪਰ ਸਿਆਣਪ ਨਾਲ ਪੈਂਦਾ।
ਇਹ ਤੇ ਜੋੜਨ ਦਾ ਕੰਮ ਕਰਨਾ ਸੀ ਪਹਿਲਾਂ ਸਭ ਤੋਂ, ਹਰ ਇੱਕ ਦੀ ਸਲਾਹ ਲੈਣੀ, ਹਰ ਇੱਕ ਨੂੰ ਜੋੜ ਕੇ ਅਗਾਂਹ ਫਿਰ ਜੋ ਹੁੰਦਾ ਕਰਦਾ, ਉਹ ਗੱਲ ਨਹੀਂ ਬਣੀ।
ਜੀ ਜੀ ਜੀ। ਸੋ ਭਾਈ ਸਾਹਿਬ ਜੀ, ਭਾਈ ਅੰਮ੍ਰਿਤਪਾਲ ਦੀ ਇੱਕ ਪਾਰਟੀ ਤਿਆਰ ਕੀਤੀ ਗਈ ਅਕਾਲੀ ਦਲ ਵਾਰਸ ਪੰਜਾਬ ਦੇ। ਸੋ ਉਹਨਾਂ ਦਾ ਕਹਿਣਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਾਂਗੇ।
ਵੇਖੋ ਜੀ, ਉਹ ਵੀ ਜੇ ਚੱਜ ਤਰੀਕਾ ਰਿਹਾ, ਲੋਕ ਬੜੇ ਹਰ ਬਰੀਕੀ ਤੱਕ ਲੋਕ ਉਹਨਾਂ ਦਾ ਮੁੰਡੇ ਪੜ੍ਹੇ ਲਿਖੇ ਨੇ, ਆਪਣੇ ਨਾਲ ਜ਼ਿਆਦਾ ਸਮਝਦਾਰ ਲੋਕ ਨੇ।
ਜੀ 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 ਜੀ।
ਤਰੀਕਾ ਰਿਹਾ ਕੋਈ, ਜੇ ਜੋ ਕੁਝ ਵੀ ਪੰਜਾਬ ਦੇ ਵਿੱਚ, ਜਿਵੇਂ ਅਸੀਂ ਸਾਡੀ ਪਾਰਟੀ ਵੱਲੋਂ ਹੀ ਲਾ ਲਓ, ਅਸੀਂ ਆਖੀ ਆ ਵੀ ਸੀਟ ਲੜ ਲਈ, ਆ ਵੀ ਲੈ ਲਈਏ, ਇਸ ਤਰ੍ਹਾਂ ਨਹੀਂ ਗੱਲ ਬਣਨੀ।
ਹੂੰ ਹੂੰ
ਅਸੀਂ ਤੇ ਨਾ ਇਹਦੇ ਵਿੱਚ ਜਾਣਾ, ਇਸ ਚੀਜ਼ ਵਿੱਚ ਵੀ ਨਿਰੋਲ ਰਹਿਣਾ, ਅਸੀਂ ਤੇ ਗੁਰੂ ਘਰ ਵਾਸਤੇ, ਸ਼੍ਰੋਮਣੀ ਕਮੇਟੀ ਵਾਸਤੇ ਲੜਨੀ ਹੈ।
ਜੀ ਜੀ।
ਇਹ ਕੱਲ ਨੂੰ ਇਹ ਉਧਰੋਂ ਤੇ ਇਹ ਹੁਣ ਸਿਆਸਤ ਵਿੱਚ ਚਲੇ ਗਏ ਨੇ, ਉਧਰੋਂ ਇਹ ਆਖਣ ਵੀ ਅਸੀਂ ਇਹ ਜਿਹੜੀ ਇਹ ਸ਼੍ਰੋਮਣੀ ਕਮੇਟੀ ਉਹ ਵੀ ਲੜਨਾ ਤੇ ਫਿਰ ਘਾਟੇ 'ਚ ਜਾਣਗੇ, ਫਿਰ ਨਹੀਂ ਇਹਨਾਂ ਦੇ ਕੁਝ ਵੀ ਗੱਲ ਬਣਨੀ।
ਹੂੰ ਹੂੰ ਜੀ
ਜੇ ਇੱਕ ਪਾਸੇ ਖੜੇ ਰਹਿਣਗੇ ਇੱਕ ਬੇੜੀ ਦੇ, ਫਿਰ ਲੋਕ ਜ਼ਰੂਰ ਸਾਥ ਦੇਣਗੇ।
ਜੀ
ਜੇ ਦੋ ਪਾਸੇ ਨਾ ਰੱਖੇ
ਹੂੰ
ਤੇ ਫਿਰ ਕਿਸੇ ਪਾਸੇ ਦੀ ਵੀ ਨਹੀਂ ਰਹਿਣਗੇ। ਇਹ ਮੇਰੀ ਗੱਲ ਯਾਦ ਰੱਖਿਆ ਜੀ। ਹਾਂ, ਇੱਕ ਪਾਸਾ ਰੱਖਣ ਤੇ ਮੁੱਖ ਮੰਤਰੀ ਬਣ ਸਕਦੇ ਨੇ, ਪਰ ਇੱਕ ਪਾਸਾ
ਜੀ। ਹੂੰ
ਜਾਂ ਉਧਰਲਾ ਛੱਡ ਦੇਣ ਜਾਂ ਉਧਰਲਾ, ਮਤਲਬ ਸ਼੍ਰੋਮਣੀ ਕਮੇਟੀ ਦੀਆਂ ਵਿੱਚ ਇਹਨਾਂ ਨੂੰ ਕੋਈ ਨਹੀਂ ਬਿਲਕੁਲ ਹੀ ਆਉਣਾ ਚਾਹੀਦਾ।
ਹੂੰ
ਇੱਕ ਪਾਸੇ ਰਹਿਣ, ਜਿਹੜਾ ਮਰਜ਼ੀ ਕੰਮ ਕਰ ਲੈਣ, ਫਿਰ ਤੇ ਲੋਕ ਦੇਣਗੇ ਸਾਥ। ਤੇ ਜੇ ਆਖਣ ਵੀ ਸ਼੍ਰੋਮਣੀ ਕਮੇਟੀ ਦੇ ਵੀ ਸਾਡੇ ਬੰਦੇ ਖਲੋਣੇ ਨੇ ਇੱਧਰ ਵੀ, ਫਿਰ ਤੇ ਸਾਰੀ।
ਨਹੀਂ ਭਾਈ, ਤੁਸੀਂ ਇਹ ਗੱਲ ਕਰਦੇ ਵੀ ਸਿਆਸਤ ਨੂੰ ਐਸਜੀਪੀਸੀ 'ਚ ਦਖਲ ਨਹੀਂ ਦੇਣਾ ਚਾਹੀਦਾ, ਫਿਰ ਤਾਂ ਉਹ ਜਿਹੜੀ ਐਸਜੀਪੀਸੀ ਦੀ ਗੱਲ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਮਾਂ ਹੈ ਐਸਜੀਪੀਸੀ ਦੀ, ਫਿਰ ਦਖਲ ਨਹੀਂ ਹੋਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕਿਵੇਂ,
ਉਹ ਤਾਂ ਕਹਿੰਦੇ ਮਾਂ ਹੈ ਉਹ
ਕਿਸ ਤਰ੍ਹਾਂ?
ਐਸਜੀਪੀਸੀ ਦੀ ਮਾਂ ਹੈ ਸ਼੍ਰੋਮਣੀ ਅਕਾਲੀ ਦਲ, ਦੋਨਾਂ ਦਾ ਇੱਕ ਸੁਮੇਲ ਹੈ, ਤੁਸੀਂ ਕਹਿੰਦੇ ਦਖਲ ਨਹੀਂ ਦੇਣਾ।
ਵੇਖੋ ਜੀ, ਨਹੀਂ ਨਹੀਂ, ਇਹ ਤੇ ਅੱਗੇ ਸਾਨੂੰ ਸਿਆਪਾ ਪਿਆ ਆ, ਅਸੀਂ ਤੇ ਸਿਆਪੇ ਨੂੰ ਕੱਢੂਗਾ, ਅਸੀਂ ਕੱਢ ਦੇਣਾ।
ਹੂੰ ਉਹ ਮਾਂ ਨੂੰ ਕੱਢਣਾ ਵਿੱਚੋਂ,
ਮਾਂ ਕਾਹਦੀ ਏ ਜਿਹੜੀ ਮਾਂ ਖਾ ਗਈ ਹਰ ਚੀਜ਼, ਉਹ ਮਾਂ ਕਾਹਦੀ ਏ?
ਅੱਛਾ। ਹੂੰ
ਮਾਂ ਨੇ ਤੇ ਰਹਿਣੀ ਕੁਛ ਨਹੀਂ ਦਿੱਤਾ।
ਅੱਛਾ
ਹਾਂਜੀ, ਮਾਂ ਨੇ ਤੇ ਬੇੜਾ ਗਰਕ ਕਰ ਦਿੱਤਾ।
ਜੀ।
ਅਸੀਂ ਤੇ ਪੰਜ ਪਿਆਰੇ ਜੀ ਬਿਨਾਂ ਤਨਖਾਹ ਤੋਂ, ਗੁਰਮੁਖ ਪਿਆਰੇ ਜਿਹੜੇ ਮਿਹਨਤ ਕਰਨ ਵਾਲੇ, ਜਿਹੜੇ ਪੰਜ ਗ੍ਰੰਥੀ, ਜਿਵੇਂ ਪਹਿਲਾਂ ਸੀ ਨਾ ਪੰਜ ਗ੍ਰੰਥੀ, ਪੰਜ ਗ੍ਰੰਥੀ ਜਿਹੜੀ ਸੀ ਪੁਰਾਣੀ ਤੁਹਾਨੂੰ ਮਿਲ ਜਾਏ।
ਹੂੰ ਜੀ ਜੀ।
ਅਸੀਂ ਤੇ ਮਰਿਆਦਾ ਹੀ ਸਾਰੀ ਖਤਮ ਕਰ ਲਈ। ਸਾਡੇ ਗੁਰਸਿੱਖ ਨਾਲ ਰੱਖਦੇ ਉਹਨਾਂ ਪੰਜ ਗ੍ਰੰਥੀ, ਬਾਈਕਾਂ ਜੰਗ ਵੀ ਕਰਨਾ ਉਹਨੂੰ ਰੱਖਣਾ ਨਾਲ।
ਜੀ ਹੂੰ
ਉਹਦੇ ਵਿੱਚ ਚਲੋ ਜਪਜੀ ਸਾਹਿਬ ਤੇ ਹਰ ਇੱਕ ਪੜ੍ਹਦਾ ਨਾ, ਉਹਦੇ ਵਿੱਚ ਮਤਲਬ ਵੀ ਸੁਖਮਨੀ ਸਾਹਿਬ,
ਜੀ ਜੀ।
ਜੀ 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 ਹੂੰ
ਪਾਠ ਹੋਣਾ ਉਹਦਾ ਸੁਖਮਨੀ ਸਾਹਿਬ ਦਾ, ਫਿਰ ਸਿੱਧ ਗੋਸ਼ਟ ਦਾ ਪਾਠ ਵਿੱਚ, ਫਿਰ ਬਾਵਨ ਅੱਖਰੀ, ਫਿਰ ਦੱਖਣੀ ਇੱਕ ਓੰਕਾਰ, ਫਿਰ ਮਤਲਬ ਆਸਾ ਦੀ ਵਾਰ ਆਨੰਦ ਆਨੰਦ ਸਾਹਿਬ ਦਾ ਪਾਠ।
ਜੀ ਹੂੰ ਜੀ ਜੀ
ਮਤਲਬ ਇੰਨੀ ਇੰਨੀ ਵਧੀਆ ਸੀ ਸਾਡੀ, ਇੰਨੀ ਮਿਹਨਤ ਸਿੱਖ ਕਰਦਾ ਸੀ ਉੱਠ ਕੇ ਅੰਮ੍ਰਿਤ ਵੇਲੇ, ਪੰਜ ਗ੍ਰੰਥੀ ਦਾ ਪਾਠ ਕਰਦਾ ਸੀ।
ਹੂੰ ਜੀ
ਉਹਨੂੰ ਆਖਿਆ ਜਾਂਦਾ ਸੀ ਪੰਜ ਗੁਰਬਾਣੀਆਂ ਦਾ ਸਿੱਖ ਏ, ਪੁਰਾਣੀਆਂ ਜਿਹੜੇ ਪੁਰਾਣੇ ਸਨ, ਇੰਨੀ ਮਿਹਨਤ ਕਰਦੇ ਸਨ ਉਹ।
ਜੀ।
ਤੇ ਉਹ ਤੇ ਸਾਰਾ ਕੁਝ ਸਾਡੇ ਕੋਲ ਖੁੱਸ ਗਿਆ। ਮਤਲਬ ਹੁਣ ਜੇ ਕੋਈ ਪਾਠ ਕਰਦਾ ਆਮ ਮੈਂ ਵੇਖਣਾ, ਉਹ ਮੋਬਾਈਲ ਖੋਲ ਲੈਂਦਾ, ਮੋਬਾਈਲ ਦਾ ਕੋਈ ਪਾਠ ਤੇ ਨਹੀਂ ਨਾ, ਗੁਟਕਾ ਵੀ ਨਹੀਂ, ਹੁਣ ਗੁਟਕਾ ਵੀ ਨਹੀਂ ਚੁੱਕਣ ਯੋਗ ਰਹਿ ਗਿਆ।
ਜੀ। ਹੂੰ ਹੂੰ
ਮਤਲਬ ਐਡੀ ਸਾਡੀ ਬਰਬਾਦੀ ਹੋ ਗਈ ਹੈ। ਤੇ ਇਹ ਜਿਹੜੀ ਏ ਜਥੇਦਾਰ ਜਿੰਨੇ ਪੰਜ ਪਿਆਰੇ ਹੋਣਗੇ ਨਾ, ਉਹਨਾਂ ਦੀ ਫੁੱਲ ਮੁਖਤਿਆਰੀ, ਉਹ ਕੋਈ ਮਾਂ ਮੂੰਹ ਨਹੀਂ ਉਹਨਾਂ ਦੀ, ਮਾਂ ਦੇ ਸਾਹਿਬ ਕੋਲੋਂ ਹੀ ਬਣੇਗੀ
ਹੂੰ ਹੂੰ
ਤੇ ਪਿਤਾ ਗੁਰੂ ਗੋਬਿੰਦ ਸਿੰਘ। ਇਹ ਨਹੀਂ ਚੱਲਣਾ। ਅਸੀਂ ਤਾਂ ਉਸ ਚੀਜ਼ ਨੂੰ ਮਹਾਰਾਜ ਅੱਗੇ ਕਰਨੇ ਆ ਜਿਹੜੀ ਸਿੱਖੀ ਦੇ ਅਸੂਲ ਨੇ।
ਜੀ ਸਵਾਲ ਇਹ ਹੈ ਵੀ ਭਾਈ ਅੰਮ੍ਰਿਤਪਾਲ ਤਾਂ ਖਾਲਿਸਤਾਨ ਦੀ ਗੱਲ ਕਰਦੇ ਸੀ, ਵੱਖਰੇ ਰਾਜ ਦੀ, ਖਾਲਸਾ ਰਾਜ ਦੀ। ਇੱਕ ਪਾਸੇ ਐਮਪੀ ਜਿਹੜਾ ਸਰਬਜੀਤ ਸਿੰਘ ਫਰੀਦਕੋਟ ਹੈਗੇ ਨੇ, ਉਹ ਕਹਿੰਦੇ ਵੀ ਮੈਂ ਤਾਂ ਖਾਲਿਸਤਾਨ ਦੇ ਪੱਖ 'ਚ ਨਹੀਂ ਹੈਗਾ।
ਉਹ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ।
ਉਧਰ ਦੂਜੇ ਪਾਸੇ ਜਿਹੜੇ ਮਾਤਾ ਪਿਤਾ ਨੇ ਭਾਈ ਅੰਮ੍ਰਿਤਪਾਲ ਦੇ, ਉਹ ਵੀ ਖਾਲਿਸਤਾਨ ਤੋਂ ਮੁੱਕਰ ਗਏ, ਕਹਿੰਦੇ ਸਾਨੂੰ ਨਹੀਂ ਚਾਹੀਦਾ।
ਨਹੀਂ, ਹੁਣ ਕੀ ਲੈਣਾ ਖਾਲਸਾ, ਹੁਣ ਖਾਲਸਾ ਕਿੱਥੋਂ, ਉਹ ਸਮਝ ਆ ਗਈ ਹੈ ਵੀ ਨਹੀਂ ਇਹ ਆਪਣੇ ਪਾਸ ਵਿੱਚ।
ਜੀ।
ਇਹ ਇੱਕੋ ਜੀ ਭਾਈ ਸਾਹਿਬ ਬੜਾ ਵਧੀਆ ਹੀ ਕੰਮ ਤੁਹਾਨੂੰ ਫੇਰ ਪਹੁੰਚੋਗੇ ਭਈ ਅੰਮ੍ਰਿਤ ਛਕਾਉਂਦਾ, ਨਸ਼ੇ ਛਡਾਉਂਦਾ, ਹਰ ਇੱਕ ਜਥੇ ਕੋਲ ਹਰ ਪਿੰਡ ਜਾਂਦਾ, ਜਿਹੜਾ ਦਾ ਕੰਮ ਸੀ ਕਰਨ ਵਾਲਾ, ਲੋਕਾਂ ਇਹਨੂੰ ਸਿਰ ਤੇ ਚੁੱਕ ਲੈਣਾ ਸੀ।
ਹੂੰ ਜੀ ਹੂੰ
ਸਰਕਾਰ ਨੂੰ ਵੀ ਪਤਾ ਹੈ ਵੀ ਇਹਦੇ ਤੋਂ ਕੰਮ ਨਹੀਂ ਹੋਇਆ ਜਿਹੜਾ ਕਰਨ ਆਇਆ ਸੀ। ਸਰਕਾਰ ਬੜੀ ਸਿਆਣੀ ਏ, ਉਹਦੇ ਬੜੇ ਦਿਮਾਗ ਨੇ, ਸਾਡੇ ਤੋਂ ਉੱਥੋਂ ਤੱਕ ਦਿਮਾਗ ਨਹੀਂ ਅੱਪੜਨਾ।
ਹੂੰ। ਹੂੰ
ਉਹ ਪਹਿਲਾਂ ਹੀ ਸਾਨੂੰ ਜਿੱਥੇ ਤੱਕ ਮਾਰਨ ਤੱਕ ਉਹਨਾਂ ਨਾਲ ਪਾਇਆ ਹੈ, ਕਿਵੇਂ ਇਹਨਾਂ ਨੂੰ ਨਸ਼ਿਆਂ ਨਾਲ ਗਰਕ ਕਰਨਾ ਹੈ, ਕਿਵੇਂ ਇਹਨਾਂ ਦੇ ਘਰ ਫਨਾ ਕਰਨੇ, ਕਿ ਉਹ ਬੜੀ ਬਿਉਂਤਬੰਦੀ ਪਹਿਲਾਂ ਹੀ ਸੋਚੀ ਬੈਠੇ ਨੇ। ਉਹ ਦਸ ਸਾਲ ਅੱਗੇ ਚੱਲ ਰਹੇ ਨੇ ਵੀ ਸਿੱਖਾਂ ਨੂੰ ਇਹਨਾਂ ਮੰਗਣਾ, ਉਹਨੂੰ ਪਤਾ ਹੈ ਵੀ ਸਿੱਖ ਕੌਮ ਬਹਾਦਰਾਂ ਦੀ ਏ, ਵੀ ਇਕੱਠੇ ਨਾ ਹੋ ਜਾਣ।
ਹੂੰ। ਜੀ ਹੂੰ
ਉਹਨੂੰ ਸਭ ਪਤਾ ਹੈ ਵੀ ਜਿੱਦਣ ਇਕੱਠੇ ਹੋ ਗਏ ਨਾ ਮਿੰਟ ਮਾਰਨਾ।
ਹੂੰ
ਉਹ ਇਸ ਨੂੰ ਪਹਿਲਾਂ ਹੀ ਸੋਚਿਆ, ਉਹਨੂੰ ਅੱਠ ਸਾਲ ਅੱਗੇ ਲਈ ਜਾਂਦੇ ਨੇ ਕੰਮ, ਵੀ ਇਹਨਾਂ ਨੂੰ ਨਸ਼ੇ ਦਿਓ, ਇਹਨਾਂ ਨੂੰ ਪਾੜ ਕੇ ਰੱਖੋ, ਇਹਨਾਂ ਨੂੰ ਇਕੱਠਿਆਂ ਨਾਲ ਇੱਕ ਦੂਜੇ ਨੂੰ ਮੱਤ ਸਰਪੰਚੀ ਬਣਾਓ ਜੀ, ਇੱਧਰ ਕਰੋ ਜੀ, ਪਿੰਡਾਂ ਦੇ ਲੜਾ ਕੇ ਰੱਖੋ, ਸਾਰਾ ਉਹਨਾਂ ਪਹਿਲਾਂ ਹੀ ਯਾਰ ਉਹ ਆਪਣੇ ਤੋਂ ਹੁੰਦਾ ਨਹੀਂ।
ਜੀ ਹੂੰ ਹੂੰ ਭਾਈ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈਗੇ ਨੇ, ਐਨ ਐਸ ਏ ਉਹਨਾਂ ਦੀ ਤੀਜੀ ਵਾਰ ਲੱਗ ਚੁੱਕੀ ਹੈ, ਤੁਹਾਨੂੰ ਕੀ ਲੱਗਦਾ ਹੈ ਵੀ ਉਹਨਾਂ ਦੇ ਬਾਹਰ ਆਉਣ ਦੇ ਆਸਾਰ ਹੈਗੇ ਨੇ?
ਵੇਖੋ ਜੀ, ਤੁਸੀਂ ਵੀ ਕਿੱਡੇ ਭੋਲੇ ਹੋ।
ਹੂੰ।
ਸਰਕਾਰ ਸੁੱਤਿਆਂ ਪਏ ਵੀ ਡਰਦੀ ਸਿੱਖ ਤੋਂ।
ਜੀ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਣਾ ਦੇ ਇਹੋ ਜਿਹੀ ਬਲ ਤਾਕਤ ਵਾਲੀ ਚੀਜ਼ ਸਾਨੂੰ ਦੇ ਗਿਆ ਨਾ, ਸਾਨੂੰ ਉਹ ਅਕਾਲ ਪੁਰਖ ਦੇ ਪੁੱਤਰ ਬਣਾ ਗਿਆ।
ਹੂੰ। ਜੀ ਜੀ।
ਇਹ ਰਹਿੰਦੀ ਦੁਨੀਆ ਤੱਕ ਕੋਈ ਵੀ ਸਰਕਾਰ ਹੈਗੀ ਡਰੇਗੀ, ਇਹਨੂੰ ਡਰ ਹੀ ਸਤਾ ਰਿਹਾ।
ਹੂੰ। ਜੀ ਜੀ।
ਦੂਜਾ ਡਰ ਇਹ ਪੈ ਗਿਆ ਵੀ ਜਿਹੜਾ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਨੀਂਹ ਰੱਖ ਗਿਆ ਵੀ ਜੇ ਫੌਜ ਛਡਾਣਗੇ ਨਾ ਤੇ ਖਾਲਸੇ ਰਾਜ ਦੀ ਨੀਂਹ ਟਿਕ ਗਈ, ਉਹ ਸਤਾਈ ਬੈਠੀ ਉਹਨਾਂ ਨੂੰ, ਉਹ ਕਿਵੇਂ ਨਿਕਲ ਦੇਣਗੇ ਅੰਦਰੋਂ?
ਹੂੰ। ਹੂੰ। ਟਿਕ ਜਾਣੀ। ਹੂੰ। ਜੀ।
ਉਹ ਚੀਜ਼ ਕਰਕੇ ਅੰਦਰੋਂ ਨਹੀਂ ਨਿਕਲ ਸਕਦੇ, ਅੰਦਰ ਹੀ ਰੱਖਣਾ ਉਹਨਾਂ।
ਹੂੰ। ਜੀ ਜੀ।
ਜਾਂ ਐਮਪੀ ਬਣਾ ਲਓ, ਹੁਣ ਪ੍ਰਧਾਨ ਮੰਤਰੀ ਬਣਾ ਲਓ, ਕੁਛ ਬਣਾ ਲਓ, ਜਾਂ ਤੇ ਮਾਫੀ ਮੰਗੇਗਾ ਤੇ ਜਾਂ ਅੰਦਰ ਹੀ ਰਹੇਗਾ।
ਹੂੰ। ਜੀ।
ਇਹ ਨਹੀਂ ਹੋ ਸਕਦਾ। ਸਰਕਾਰ ਇੰਨੀ ਡਰੀ ਫਿਰਦੀ, ਰਾਤ ਨੂੰ ਸੁੱਤਿਆ ਪਿਆ ਪਤਾ ਨਹੀਂ ਟੀਕੇ ਟੂਕੇ ਲਵਾ ਕੇ ਪੈਂਦੇ ਨੇ ਉਹ ਮੰਤਰੀ। ਇਹ ਮੇਰੀ ਗੱਲ ਸਹੀ ਜੇ? ਦਸਵੇਂ ਪਾਤਸ਼ਾਹ ਦੇ ਸਿੰਘ ਦਾ ਇੰਨਾ ਡਰ ਏ, ਸ਼ੇਰ ਏ, ਇਹ ਤੇ ਮਰੇ ਪਏ ਨੇ ਨੇ ਆਪੇ ਵਿੱਚ ਇਹਨਾਂ ਦਾ ਜਿਹੜਾ ਪਿਆਰ ਕੋਈ ਨਹੀਂ, ਆਪੇ ਵਿੱਚ ਇਹਨਾਂ ਨੂੰ ਰਹਿਣੀ ਬਹਿਣੀ ਦਾ ਨਹੀਂ ਪਤਾ ਪਿਆ ਲੱਗਦਾ, ਅੰਨ੍ਹੇ ਹੋਏ ਫਿਰਦੇ ਨੇ। ਦਸਵੇਂ ਪਾਤਸ਼ਾਹ ਦੇ ਨੂੰ ਬੜਾ ਬਲ ਦਿੱਤਾ ਹੈ,
ਹੂੰ।
ਤੇ ਉਹ ਡਰੇ ਫਿਰਦੇ ਨੇ।
ਉਹ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਪੰਥਕ ਅਕਾਲੀ ਲਹਿਰ ਦੇ ਆਗੂ ਦੇ ਕੋਲ, ਭਾਈ ਗੁਲਜ਼ਾਰ ਸਿੰਘ ਜੀ ਦੇ ਕੋਲ। ਸੋ ਭਾਈ amritpal ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਸੀ ਵੀ ਜਿਸ ਤਰ੍ਹਾਂ ਉਹਨਾਂ ਦੀ ਐਨਐਸਏ ਵਧਾ ਦਿੱਤੀ ਗਈ ਹੈ ਤੇ ਭਾਈ ਸਾਹਿਬ ਜੀ ਨੇ ਗੱਲਬਾਤ ਕੀਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਭਾਈ amritpal ਦੀ, ਜਿਸ ਤਰ੍ਹਾਂ ਉਹਨਾਂ ਦੇ ਐਨਐਸਏ ਵਧਾ ਦਿੱਤੀ ਗਈ ਸੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।